ਮੈਂ ਨੀ ਜਾਣਦਾ ਕਾਵਿ ਦੀਆਂ ਸ਼ਰਤਾਂ, ਪਿੰਗਲ ਨੀ ਪੜ੍ਹ ਸਕਦਾ। ਮੈਂ ਨੀ ਜਾਣਦਾ ਗੁਰੂ ਦੇ ਲਘੂ ਕਿਹੜੇ, ਉਸ ਤਰ੍ਹਾਂ ਹੀ ਮਿਹਰ ਕਰੋ।
ਦਿੱਤਾ ਜਨਮ ਅਮੋਲਕ ਹੀਰਾ, ਕੱਢ ਦੇ ਤੂੰ ਹੇਰਾ ਫੇਰੀਆਂ, ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲੀ ਤੂੰ ਲਾਜਾਂ ਮੇਰੀਆਂ।
ਮੈਂ ਨੀ ਜਾਣਦਾ ਕਾਵਿ ਦੀਆਂ ਸ਼ਰਤਾਂ, ਪਿੰਗਲ ਨੀ ਪੜ੍ਹ ਸਕਦਾ। ਮੈਂ ਨੀ ਜਾਣਦਾ ਗੁਰੂ ਦੇ ਲਘੂ ਕਿਹੜੇ, ਉਸ ਤਰ੍ਹਾਂ ਹੀ ਮਿਹਰ ਕਰੋ।
ਦਿੱਤਾ ਜਨਮ ਅਮੋਲਕ ਹੀਰਾ, ਕੱਢ ਦੇ ਤੂੰ ਹੇਰਾ ਫੇਰੀਆਂ, ਝੰਡੇ ਝੂਲਦੇ ਨਗਾਰੇ ਤੇਰੇ ਵੱਜਦੇ, ਰੱਖ ਲੀ ਤੂੰ ਲਾਜਾਂ ਮੇਰੀਆਂ।